ਪੰਜਾਬ ਪੁਲਿਸ ਦੀ ਨੌਕਰੀ ਕਰ ਮੁਲਾਜ਼ਮ ਤੇ ਡਰਾਈਵਰੀ ਦਾ ਭੂਤ ਇਸ ਤਰ੍ਹਾਂ ਸਵਾਰ ਹੋ ਰਿਹਾ ਸੀ ਕਿ ਅੰਦਾਜ਼ਾ ਨਹੀਂ ਸੀ ਉਹ ਪੁਲਿਸ ਵਾਲਾ ਬਲਾ ਬਲਾ ਐਪ ਰਾਹੀਂ ਗੱਡੀ ਨੂੰ ਇੱਕ ਟੈਕਸੀ ਬਣਾ ਦੇਵੇਗਾ। ਇਸ ਕਰਕੇ ਨਵਾਂਸ਼ਹਿਰ ਵਿਖੇ ਬਲਾ ਬਲਾ ਐਪ ਨੂੰ ਲੈ ਕੇ ਮਾਮਲਾ ਉਸ ਵੇਲੇ ਗਰਮਾਇਆ ਹੈ, ਜਦੋਂ ਟੈਕਸੀ ਯੂਨੀਅਨ ਦੇ ਮੈਂਬਰਾਂ ਨੇ ਖੁਦ ਸਵਾਰੀਆਂ ਬੁੱਕ ਕਰਵਾ ਕੇ ਉਨ੍ਹਾਂ ਕਾਰਾਂ ਨੂੰ ਫੜ ਕੇ ਦੱਸਿਆ ਕਿ ਪਿਛਲੇ ਕਈ ਮਹੀਨਿਆਂ ਤੋਂ ਲੋਕ ਬਲਾ ਬਲਾ ਐਪ ਰਾਹੀਂ ਸਵਾਰੀਆਂ ਦੀ ਬੁਕਿੰਗ ਕਰ ਰਹੇ ਹਨ ਅਤੇ ਉਨ੍ਹਾਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਉਤਾਰ ਰਹੇ ਹਨ। ਉਨ੍ਹਾਂ ਕਿਹਾ ਕਿ ਉਨ੍ਹਾਂ ਨੇ ਜਦੋਂ ਬਲਾ ਬਲਾ ਐਪ ਰਾਹੀਂ ਇੱਕ ਪ੍ਰਾਈਵੇਟ ਕਾਰ ਚਲਾ ਰਹੇ ਪੁਲਿਸ ਮੁਲਾਜ਼ਮ ਨੂੰ ਦੇਖਿਆ ਤਾਂ ਖੁਦ ਹੈਰਾਨ ਹੋ ਗਏ। ਉਨ੍ਹਾਂ ਦੱਸਿਆ ਕਿ ਇਸ ਪੁਲਿਸ ਮੁਲਾਜ਼ਮ ਨੂੰ ਸਰਕਾਰੀ ਨੌਕਰੀ ਮਿਲੀ ਹੈ, ਪਰ ਫਿਰ ਵੀ ਇਹ ਡਰਾਈਵਰੀ ਦਾ ਕੰਮ ਕਰ ਰਿਹਾ ਹੈ। ਉਨ੍ਹਾਂ ਨੇ ਪੁਲਿਸ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਹੈ ਕਿ ਇਸ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਪੂਰਾ ਮਾਮਲਾ ਭਾਜੀ ਕੀ ਹੈ ਜੇ ਜੇ ਤੁਸੀਂ ਗੱਡੀ ਰੋਕੇ ਹੋ?
ਮਾਮਲਾ ਭਾਜੀ ਅਸੀਂ ਨਵਾਂ ਸ਼ਹਿਰ ਇੱਥੋਂ ਟੈਕਸੀ ਯੂਨੀਅਨ ਤੋਂ ਆ ਜੀ, ਨਵਾਂ ਸ਼ਹਿਰ ਤੋਂ, ਖਾਸ ਬੱਸ ਸਟੈਂਡ ਤੋਂ ਪੰਜਾਬ ਟੈਕਸੀ ਯੂਨੀਅਨ ਸਾਡੀ।
ਹੂੰ।
ਇੱਕ ਸਰਕਾਰ ਨੇ ਭਾਜੀ ਇੱਕ ਬਲਾ ਬਲਾ ਐਪ ਚੱਲਦੀ ਆ, ਜਿੱਤੋਂ ਰਾਈਡਾਂ ਬੁੱਕ ਕਰਕੇ ਬੰਦੇ ਇੱਧਰੋਂ ਉੱਧਰ ਚੱਕ ਕੇ ਛੱਡਦੇ ਆ। ਸਰਕਾਰ ਨੇ ਵੀ ਇਹ ਬੈਨ ਕਰਤੀ ਆ ਵੀ ਤੁਸੀਂ ਇਹਨੂੰ ਚਲਾ ਨਹੀਂ ਸਕਦੇ। ਪਰ ਇਹ ਕੁਝ ਬੰਦੇ ਜਿਹੜੇ ਖਾਸ ਕਰ ਇਹਦੇ ਵਿੱਚ ਮੈਂ ਕਹਿਣਾ ਚਾਹੁੰਦਾ, ਖਾਸ ਕਰਕੇ ਜਿਹੜੇ ਮੁਲਾਜ਼ਮ ਡਿਊਟੀਆਂ ਵਾਲੇ ਆ, ਸਰਕਾਰੀ ਡਿਊਟੀਆਂ ਵਾਲੇ, ਇਹ ਨਹੀਂ ਇਕੱਲੇ ਭਾਈ ਇਹਨਾਂ ਨੂੰ ਟਾਰਗੇਟ ਕਰਕੇ ਵੀ ਪੁਲਸ ਮੁਲਾਜ਼ਮ ਨਹੀਂ, ਹੋਰ ਬਹੁਤ।
ਸਰਕਾਰੀ ਡਿਊਟੀ ਜਿਹੜੇ ਨੇ।
ਅਸੀਂ ਪਰਸੋਂ ਗੱਡੀ ਫੜੀ ਸੀਗੀ, ਪਰਸੋਂ ਗੱਡੀ ਫੜੀ ਜਿਹੜੀ ਉਹ ਸੀਗਾ ਆਪਣੇ ਰਿਲਾਇੰਸ ਦਾ ਮੁਲਾਜ਼ਮ, ਬੀਐਸਐਨਐਲ ਰਿਲਾਇੰਸ ਦਾ ਮੁਲਾਜ਼ਮ ਸੀ ਉਹ।
ਅੱਛਾ ਜੀ।
ਇਹ ਕੀ ਕਰਦੇ ਆ, ਇਹ ਦੋ ਦੋ ਸੌ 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 ਰੁਪਏ ਨੂੰ ਬੰਦੇ, ਜਿੱਦਾਂ ਹੁਣ ਇਹਨੀ ਚੰਡੀਗੜ੍ਹ ਨੂੰ ਜਾਣਾ, ਅਸੀਂ ਰਾਈਡ ਬੁੱਕ ਕੀਤੀ ਇਹਨਾਂ ਦੀ, ਇਹਨੀ ਇੱਕ ਸੌ ਵੀਹ ਕਿ ਤੀਹ ਰੁਪਏ ਨੂੰ ਬੰਦਾ ਚੰਡੀਗੜ੍ਹ ਨੂੰ ਲੈ ਕੇ ਜਾਣਾ, ਬੱਸ ਕਿਰਾਏ ਤੋਂ ਵੀ ਥੱਲੇ, ਨਵਾਂ ਸ਼ਹਿਰ ਤੋਂ ਚੰਡੀਗੜ੍ਹ ਬੱਸ ਕਿਰਾਏ ਤੋਂ ਵੀ ਥੱਲੇ।
ਕਿੱਥੋਂ ਕਿੱਥੋਂ? ਨਵੇਂ ਨਵੇਂ ਸ਼ਹਿਰ ਤੋਂ। ਅੱਛਾ ਜੀ।
ਹੁਣ ਅਸੀਂ ਭਾਜੀ ਟੈਕਸੀਆਂ ਵਾਲੇ ਆ, ਅਸੀਂ ਸਰਕਾਰ ਨੂੰ ਪੈਸੰਜਰ ਟੈਕਸ, ਰੋਡ ਟੈਕਸ, ਸਾਰਾ ਕੁਝ, ਹਰ ਇੱਕ ਚੀਜ਼, ਪਰਮਿਟ, ਸਾਰਾ ਕੁਝ, ਇੰਸ਼ੋਰੈਂਸ ਦੇ ਕੇ ਅਸੀਂ ਵਿਹਲੇ ਖੜੇ ਆ ਭਾਜੀ। ਔਰ ਇਦਾਂ ਦੇ ਬੰਦੇ ਤੁਰਿਆ ਜਲੰਧਰ ਤੋਂ ਸਵਾਰੀ ਬੰਦਾ ਚੱਕਣ ਲੱਗੇ, ਉਹ ਨਵੇਂ ਸ਼ਹਿਰ ਤੋਂ ਉਹ ਜਾਣਾ ਚੰਡੀਗੜ੍ਹ ਨੂੰ, ਔਰ ਇੱਕ ਸੌ ਵੀਹ ਰੁਪਏ, ਦਸ ਰੁਪਏ ਇਦਾਂ।
ਚੰਡੀਗੜ੍ਹ ਤੋਂ ਵੀ ਅੱਗੇ ਜਾਣਾ ਕਹਿੰਦੇ।
ਚੰਡੀਗੜ੍ਹ ਤੋਂ ਗਾਇਆ ਅੱਗੇ ਜਾਣਾ।
ਇਸ ਕਰਕੇ ਅਸੀਂ ਇਹਨਾਂ ਨੂੰ ਬਾਰ-ਬਾਰ ਬੇਨਤੀ ਕਰਦੇ ਆ ਭਾਜੀ, ਤੁਹਾਡੀਆਂ ਮੁਲਾਜ਼ਮਾਂ ਦੀ ਸੱਤਰ ਸੱਤਰ ਤਨਖਾਹ ਤੁਹਾਡੀਆਂ ਯਾਰ, ਤੁਹਾਨੂੰ ਉਹਨਾਂ ਰੱਜ ਨਹੀਂ ਆਣਾ, ਤੁਹਾਨੂੰ ਸੌ ਦੋ ਸੌ ਨਾਲ ਕੀ ਰੱਜ ਆਊਗਾ ਫਿਰ? ਹੁਣ ਤਾਂ ਕਟੋਰਾ ਰਹਿ ਗਿਆ ਵੀ ਕਟੋਰਾ ਲੈ ਕੇ ਸੜਕਾਂ ਤੇ ਮੰਗਣ ਲੱਗ ਪਓ। ਹੁਣ ਸਾਡੇ ਤੋਂ ਬੜੇ ਸਰਦਾਰ ਪੱਗ ਬੰਨੀ ਉਹ, ਅਸੀਂ ਤਾਂ ਕਹਿੰਦੇ ਵੀ ਚੰਗੇ ਨਹੀਂ ਲੱਗਦੇ ਇਹਨਾਂ ਨੂੰ। ਅਸੀਂ ਤਾਂ ਸਿਰਫ ਬਸ ਹੁਣ ਜ਼ਹਿਰ ਖਾਣੀ ਰਹਿ ਗਈ ਆ ਵੀ ਟੈਕਸੀਆਂ ਵਾਲੇ ਜ਼ਹਿਰ ਦੇ ਦਿਓ, ਟੈਕਸੀਆਂ ਵਾਲੇ ਨੂੰ ਤੁਸੀਂ ਜ਼ਹਿਰ ਖਾ ਲਓ, ਨਾਲੇ ਆਪਣੇ ਟੱਬਰਾਂ ਨੂੰ ਜ਼ਹਿਰ ਦੇ ਦਿਓ ਵੀ ਅਸੀਂ ਕੰਮ ਕਰਨਾ, ਤੁਸੀਂ ਵਿਹਲੇ ਖੜ ਜਾਓ।
ਇਹ ਤੁਸੀਂ ਬੁੱਕ ਕੀਤਾ ਸੀ ਗੱਡੀ ਨੂੰ ਬਲਾ ਬਲਾ ਤੋਂ?
ਇਹ ਅਸੀਂ ਬੁੱਕ ਕੀਤੀ ਸੀ ਗੱਡੀ ਭਾਜੀ ਬਲਾ ਬਲਾ ਤੋਂ।
ਕਿੰਨੇ ਕੁ ਚੰਡੀਗੜ੍ਹ ਜਾਣਾ ਸੀ ਤੁਸੀਂ?
ਚੰਡੀਗੜ੍ਹ ਜਾਣਾ ਸੀ, ਇੱਕ ਸੌ ਸੱਠ ਰੁਪਏ, ਕਿੰਨੇ ਭਾਜੀ, ਕਿੰਨੇ ਵਜੇ ਜੀ? ਇੱਕ ਸੌ ਦਸ ਰੁਪਏ ਨੂੰ, ਇੱਕ ਸੌ ਦਸ ਰੁਪਏ ਨੂੰ ਚੰਡੀਗੜ੍ਹ ਲੈ ਕੇ ਜਾਣਾ ਸੀ ਨਵੇਂ ਸ਼ਹਿਰ ਤੋਂ, ਬੱਸ ਕਿਰਾਇਆ ਵੀ ਨਹੀਂ ਹੈਗਾ।
ਇੱਕ ਦੋ ਰੁਪਏ ਨੂੰ ਬੱਸ ਕਿਰਾਇਆ ਵੀ ਨਹੀਂ, ਬੱਸ ਕਿਰਾਇਆ।
ਤੇ ਟੈਕਸੀਆਂ ਵਾਲੇ ਕੀ ਕਰੂਗੇ ਭਾਜੀ?
ਹੁਣ ਤੁਸੀਂ ਮੰਗ ਕੀ ਕਰਦੇ ਹੋ, ਦੱਸੋ ਜਰਾ।
ਮੰਗ ਅਸੀਂ ਇਹੀ ਕਰਦੇ ਆ ਭਾਜੀ ਵੀ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਸਾਰੇ ਆਪੋ ਆਪਣੇ ਕੰਮ, ਜਿਹੜੀ ਜਿਹੜੀ ਰੱਬ ਨੇ ਡਿਊਟੀ ਲਾਈ ਆ ਉਹ ਕਰੋ।
ਆਰਟੀਓ ਡਿਪਾਰਟਮੈਂਟ ਕੀ
ਸਾਡਾ ਕੰਮ ਟੈਕਸੀਆਂ ਦਾ, ਉਹ ਸਾਨੂੰ ਕਰਨ ਦਿਓ। ਬਾਕੀ ਸਾਡੇ ਪ੍ਰਧਾਨ ਜੀ ਉਹਨਾਂ ਨਾਲ ਗੱਲ ਕਰ ਲਓ।
ਨਾਮ ਕੀ ਹੈ, ਕਿਹੜੀ ਯੂਨੀਅਨ ਤੇ ਤੁਸੀਂ ਹੋ?
ਹਾਂਜੀ, ਮੇਰਾ ਨਾਮ ਜੀ ਅਜੇ ਕੁਮਾਰ ਆ, ਮੈਂ ਆਜ਼ਾਦ ਟੈਕਸੀ ਯੂਨੀਅਨ ਦਾ ਪ੍ਰਧਾਨ ਹਾਂ ਨਵੇਂ ਸ਼ਹਿਰ ਤੋਂ।
ਤੇ ਅਸੀਂ ਇੱਕ ਬੜੇ ਦਿਨਾਂ ਦੇ ਦਸ ਤੋਂ ਬਾਰਾਂ ਦਿਨ ਦੇ ਵਿੱਚ ਅਸੀਂ ਇੱਕ ਪ੍ਰੋਸੈਸ ਕਰ ਰਹੇ ਹਾਂ ਕਿ ਜਿਹੜੇ ਬਲਾ ਬਲਾ ਤੇ ਨਾ ਰੋਜ਼ ਇੱਥੋਂ ਕਮ ਸੇ ਕਮ ਵੀਹ ਤੋਂ ਬਾਈ ਗੱਡੀਆਂ ਇੱਥੋਂ ਲੰਘ ਕੇ ਜਾਂਦੀਆਂ ਰੋਜ਼ ਹੀ।
ਨਵੇਂ ਸਰ।
ਹਾਂਜੀ, ਨਵੇਂ ਸਭ ਉਹ ਸਾਡਾ ਤੇ ਕੰਮ ਨੂੰ ਸਾਡੇ ਕੰਮ ਨੂੰ ਤਾਂ ਫਰਕ ਪਾਉਂਦੇ ਪਾਉਂਦੇ ਬੱਸਾਂ ਦੇ ਕੰਮ ਨੂੰ ਦੇਖੋ ਕਿੰਨਾ ਫਰਕ ਪੈ ਰਿਹਾ। ਸਾਡਾ ਤਾਂ ਫੇਰ ਟੈਕਸੀ ਦਾ ਕੰਮ, ਅਸੀਂ ਤਾਂ ਅਠਾਈ ਸੌ ਤਿੰਨ ਹਜ਼ਾਰ ਰੁਪਏ ਲੈ ਕੇ ਚੰਡੀਗੜ੍ਹ ਜਾਂਦੇ ਆ। ਬੱਸ ਵਾਲੇ ਇੱਕ ਸੌ ਤੀਹ ਰੁਪਏ ਜਾਂਦੇ, ਇੱਕ ਸੌ ਇੱਕ ਸੌ ਦਸ ਦਸ ਰੁਪਏ ਜਾਂਦੇ ਆ। ਉਹ ਤੁਸੀਂ ਦੇਖੋ ਤੇ ਇਸ ਇਹਦੇ ਨਾਲ ਸਾਡੇ ਕੰਮ ਨੂੰ ਕਿੰਨਾ ਫਰਕ ਪੈ ਰਿਹਾ।
ਭਾਜੀ ਹੁਣ ਦਸ ਮਿੰਟ ਵੇਟ ਕਰ ਲਓ ਤੁਸੀਂ, ਭੁਗਤੇ ਜਾਣਾ, ਕੋਈ ਗੱਲ ਨਹੀਂ, ਭੁਗਤਾਣਾ ਇੱਕ ਵਜੇ ਸ਼ੁਰੂ ਹੁੰਦਾ, ਹਜੇ ਤਾਂ ਟਾਈਮ ਦਸ ਵੀ ਨਹੀਂ ਵੱਜੇ, ਕੋਈ ਗੱਲ ਨਹੀਂ, ਡੇਢ ਘੰਟਾ ਲੱਗਣਾ ਤੁਹਾਨੂੰ ਚੰਡੀਗੜ੍ਹ ਤੱਕ।
ਸਾਡੀਆਂ ਗੱਡੀਆਂ ਸਿਆਲ ਮਹੀਨਾ ਸੀਜ਼ਨ ਸਾਡਾ ਚੱਲਦਾ, ਸਾਡੀਆਂ ਗੱਡੀਆਂ ਸਟੈਂਡਾਂ ਤੇ ਖੜੀਆਂ ਜੀ। ਤੇ ਅਸੀਂ ਜਿਹੜੀਆਂ ਇੰਨੀਆਂ ਗੱਡੀਆਂ ਦੇ ਕਿਸ਼ਤਾਂ ਦਿੰਨੇ ਆ, ਟੈਕਸ ਭਰਦੇ ਆ, ਪੈਸੇਂਜਰ ਟੈਕਸ, ਸਾਡੀ ਇੰਸ਼ੋਰੈਂਸ ਸਭ ਕੁਝ ਮਹਿੰਗਾ ਆ। ਅਸੀਂ ਚਾਹੁੰਦੇ ਆ ਕਿ ਇਹਨਾਂ ਪਰ ਸਖਤ ਸਖਤ ਕਾਰਵਾਈ ਕਰਕੇ ਇਹਨਾਂ ਦੇ ਚਲਾਨ ਕੀਤੇ ਜਾਣ। ਤੇ ਸਾਰੇ ਟੈਕਸੀ ਵਾਲੇ ਵੀਰਾਂ ਨੂੰ ਮੈਂ ਇੱਕ ਰਿਕੁਐਸਟ ਕਰਦਾ ਆ ਕਿ ਆਪਣੇ ਫੋਨ ਦੇ ਵਿੱਚ ਬਲਾ ਬਲਾ ਐਪ ਭਰ ਕੇ ਹਰ ਜ਼ਿਲ੍ਹੇ ਦੇ ਹਰ ਸ਼ਹਿਰ 'ਚ ਐਪ ਭਰ ਕੇ ਉੱਥੋਂ ਗੱਡੀਆਂ ਬੁੱਕ ਕਰੋ ਤੇ ਜਿੰਨੇ ਬੰਦੇ ਬਲਾ ਬਲਾ ਦੇ ਵਿੱਚ ਚੱਲਦੇ ਆ ਭਾਜੀ, ਇਹਨਾਂ ਸਾਰਿਆਂ ਦੇ ਚਲਾਨ ਕਰਾਓ ਤੇ ਗੱਡੀਆਂ ਬੰਦ ਕਰਾਓ। ਜਿਸ ਹਿਸਾਬ ਨਾਲ ਆਪਾਂ ਨਹੀਂ ਕੁਝ ਕਰ ਰਹੇ ਤਾਂ ਆਉਣ ਵਾਲੇ ਟਾਈਮ 'ਚ ਉਹ ਦਿਨ ਦੂਰ ਨਹੀਂ ਕਿ ਜਿੱਦਣ ਸਾਨੂੰ ਆਪਣੇ ਕੰਮ ਬੰਦ ਕਰਕੇ ਦਿਹਾੜੀਆਂ ਕਰਨੀਆਂ ਪੈਣੀਆਂ, ਤੇ ਦਿਹਾੜੀਆਂ ਕਰਨਾ ਸਾਡੇ ਢਿੱਡ ਭਰਨੇ ਨਹੀਂ ਆ। ਮੈਂ ਇਸ ਕਰਕੇ
ਹੁਣ ਤੁਸੀਂ ਚਲਾਨ ਕਰਾਓਗੇ ਇਹਨਾਂ ਦੇ?
ਬਿਲਕੁਲ ਜੀ ਬਿਲਕੁਲ, ਮੁਲਾਜ਼ਮ ਆ
ਚਲਾਨ ਕਰਾਵਾਂਗੇ ਜੀ, ਮੁਲਾਜ਼ਮ ਆ ਰਹੇ ਆ ਜੀ, ਇਹਨਾਂ ਦੇ ਚਲਾਨ ਕਰਾ ਰਹੇ ਆ ਜੀ ਆਪਾਂ। ਚਾਹੇ ਇਹ ਵੀ ਮੁਲਾਜ਼ਮ ਆ ਜੀ, ਆਪਾਂ ਆਪਾਂ ਨੂੰ ਇਹਨਾਂ ਨਾਲ ਕੋਈ ਪਰਸਨਲ ਦੁਸ਼ਮਣੀ ਨਹੀਂ ਆ, ਪਰ ਇਹ ਮੁਲਾਜ਼ਮ ਆ, ਮੁਲਾਜ਼ਮ ਹੋ ਕੇ ਕੰਮ ਕਰਦੇ ਆ, ਤਾਂ ਕਿ ਸਾਡਾ ਇਹਨਾਂ ਨਾਲ ਇਸ ਕਰਕੇ ਵਿਰੋਧ ਆ।
ਮੈਂ ਪ੍ਰੈਸ ਵਾਲਾ ਹਾਂ, ਮੈਂ ਪ੍ਰੈਸ ਤੋਂ ਹਾਂ ਜੀ।
ਪ੍ਰੈਸ ਵਾਲੇ ਆ।
ਹਾਂਜੀ।
ਆਪਣਾ ਨਾਮ ਕੀ ਹੈ ਭਾਜੀ?
ਕੀ ਹੋਇਆ ਕੀ ਹੈ ਵੀਰ?
ਆਪਣਾ ਨਾਮ ਕੀ ਹੈ? ਮੈਂ ਨਾਮ ਪੁੱਛ ਰਿਹਾ ਨਾ।
ਨਾਮ ਤੇ ਨਾਂ ਦੱਸ ਰਿਹਾ ਮੈਂ।
ਨਾਂ ਦੱਸੋ ਨਾ ਪਹਿਲੇ।
ਫਤਿਹ ਸਿੰਘ।
ਕਿੱਥੇ ਡਿਊਟੀ ਹੈ ਆਪਣੀ?
ਮੈਂ ਤੇ ਜੀ ਜਾ ਰਿਹਾ ਘਰ ਨੂੰ।
ਨਹੀਂ, ਕਿੱਥੇ ਜਾ ਰਹੇ ਹੋ?
ਘਰ ਜਾ ਰਿਹਾ।
ਕਿੱਥੋਂ ਡਿਊਟੀ ਤੁਹਾਡੀ? ਤੁਸੀਂ ਪੁਲਿਸ 'ਚ ਹੋ, ਕਿੱਥੇ ਹੋ?
ਹਾਂਜੀ ਹਾਂਜੀ, ਮੈਂ ਘਰ ਨੂੰ ਜਾ ਰਿਹਾ ਆਪਣੇ।
ਕਿੱਥੇ ਡਿਊਟੀ? ਇਹ ਜਾ ਕੇ ਡਿਊਟੀ ਕਿੱਥੋਂ ਆ ਰਿਹਾ, ਮੈਂ ਇਹ ਪੁੱਛ ਰਿਹਾ।
ਮੈਂ ਅੰਮ੍ਰਿਤਸਰ ਤੋਂ ਆ ਰਿਹਾ।
ਅੰਮ੍ਰਿਤਸਰ।
ਹਾਂਜੀ।
ਤੁ- ਅਹ, ਤੁਸੀਂ ਜਾਣਾ ਕਿੱਥੇ ਹੁਣ?
ਯਾਰ, ਮੈਂ ਚੰਡੀਗੜ੍ਹ ਜਾਣਾ ਘਰ ਨੂੰ ਜਾਣਾ।
ਚੰਡੀਗੜ੍ਹ ਘਰ ਹੈ ਆਪਣਾ?
ਨਹੀਂ ਨਹੀਂ, ਮੇਰਾ ਤੇ ਗਾਂਹ ਹੈ ਘਰ।
ਫਿਰ ਗਾਹਾਂ ਗਾਹਾਂ ਕਿੱਥੇ?
ਯਾਰ, ਮੋਹਾਲੀ ਹੈ।
ਮੋਹਾਲੀ ਘਰ ਹੈ। ਇਹਨਾਂ ਦੇ ਕਹਿਣਾ ਹੈ ਕਿ ਜਿਹੜੇ ਤੁਸੀਂ ਪਬਲਿਕ ਨੂੰ ਬਿਠਾਉਂਦੇ ਹੋ, ਇਹ ਕੀ ਮਸਲਾ ਕੀ ਹੈ, ਪੂਰਾ ਦੱਸੋ।
ਹਾਂ, ਮੈਨੂੰ ਤਾਂ ਖੁਦ ਨੂੰ ਨਹੀਂ ਪਤਾ।
ਹਾਂਜੀ, ਥੋੜਾ ਪੀਛਾ ਕਰ ਰਹੇ ਸਾਰੇ, ਤੁਸੀਂ ਕਹਿੰਦੇ ਮੈਨੂੰ ਮਸਲਾ ਪਤਾ ਨਹੀਂ ਹੈ।
ਮੈਨੂੰ ਤਾਂ ਖੁਦ ਨਹੀਂ, ਮੈਨੂੰ ਨਹੀਂ, ਨਹੀਂ, ਮੈਂ ਤਾਂ ਇਹਨਾਂ ਨਾਲ ਵਿਚਾਰਿਆਂ ਨਾਲ ਗਿਆ ਪਿਆ।
ਤੇ ਭਾਜੀ ਮੈਂ ਦੱਸ ਦੇਣਾ ਤੁਹਾਨੂੰ।
ਇੱਕ ਮਿੰਟ ਦੱਸੋ, ਗੱਲ ਕਰ ਰਹੇ ਨੇ, ਗੱਲ ਕਰਨਾ।
ਚਲੋ ਇਹਨਾਂ ਨਾਲ ਵੀਰ ਨਾਲ ਗੱਲ ਕਰੋ ਤੁਸੀਂ, ਇਹਨਾਂ ਕਰ ਲਓ ਗੱਲ ਵੀਰ, ਇਹਨਾਂ ਨਾਲ ਗੱਲ ਕਰੋ।
ਭਾਜੀ ਬੈਲਟ ਨੰਬਰ ਕੀ ਹੈ ਆਪਣਾ? ਬੈਲਟ ਨੰਬਰ ਭਾਜੀ ਕੀ ਹੈ?
ਹੱਥ ਜੋੜ ਕੇ ਬੇਨਤੀ ਆ।
ਭਾਈ ਇਹ ਚੱਲ ਜਾਣਾ ਭਾਜੀ, ਖਬਰ ਕੋਈ ਚਿੰਤਾ ਨਾ ਕਰੋ।
ਹਾਂ, ਕੋਈ ਗੱਲ ਨਹੀਂ, ਤੁਸੀਂ ਇਹਨਾਂ ਨਾਲ ਹੱਥ ਉਹ ਹੱਥ ਤੇ ਜੋੜ ਕੇ ਯਾਰ ਤੁਸੀਂ ਗੱਲ ਕਰ ਲਓ, ਇਹਨਾਂ ਨਾਲ ਗੱਲ ਕਰ ਲਓ।
ਬੈਲਟ ਨੰਬਰ ਦੱਸੋ ਕੀ ਹੈ, ਕੀ ਹੈ ਆਪਣਾ ਬੈਚ ਨੰਬਰ ਦੱਸੋ ਕੁਝ। ਮਾਮਲਾ ਦਰਜ ਅ, ਚਲਾਨ ਕੀਤਾ ਹੈ, ਕੀ ਪੂਰਾ ਮਾਮਲਾ ਕੀ ਹੈ?
ਹੈ। ਇਹ ਮਾਮਲਾ ਇਦਾਂ ਸੀਗਾ, ਜਿੱਦਾਂ ਸਾਡੇ ਟੈਕਸੀ ਸਟੈਂਡ ਵਾਲੇ ਹੈਗੇ ਨਵਾਂ ਸ਼ਹਿਰ ਦੇ, ਇਹਨਾਂ ਦੀ ਰੋਜ਼ ਹੀ ਕੰਪਲੇਂਟ ਹੁੰਦੀ ਹੈ।
ਸਰ ਨੌ ਸੌ ਅਠਾਨਵੇਂ
ਅੱਗੇ ਵੀ ਮੈਂ ਇੱਕ ਦਿਨ ਕੀਤਾ, ਦੋ ਤਿੰਨ ਦਿਨ ਹੋ ਗਏ।
ਪਵਨ ਕੁਮਾਰ।
ਇਹਨਾਂ ਨੇ ਉਹ ਕੋਈ ਐਪ ਹੈਗੀ ਜਿੱਦਾਂ ਸਰਕਾਰ ਵੱਲੋਂ ਬੰਦ ਕੀਤੀ ਹੋਈ ਹੈ, ਐਪ ਦੇ ਰਾਹੀਂ ਸਵਾਰੀ ਨੂੰ ਬੁੱਕ ਕਰ ਲੈਂ ਕਰ ਲੈਂਦੇ ਆ।
ਆਮ ਆਮ ਬੰਦੇ, ਆਮ ਪਬਲਿਕ।
ਚੁਰਾਨਵੇਂ
ਤੇ ਹਾਂ, ਆਮ ਪਬਲਿਕ ਜਿੱਦਾਂ ਪ੍ਰਾਈਵੇਟ ਗੱਡੀ ਹੈਗੀ ਹੈ,
ਨੌ ਸੌ ਉਨੱਤੀ
ਠੀਕ ਹੈ ਜੀ।
ਤੇ ਉਹ ਥੋੜ੍ਹੇ ਜਿਹੇ ਪੈਸਿਆਂ 'ਚ ਹੀ ਇੱਕ ਸੌ ਜਿੱਦਾਂ ਜਿ ਮਤਲਬ ਲੱਗਦਾ ਪੰਜ ਛੇ ਸੌ ਰੁਪਈਆ ਹੋਵੇ, ਇਹ ਸੌ ਡੇਢ ਸੌ ਰੁਪਏ ਦੇ ਵਿੱਚ ਹੀ ਸਵਾਰੀ ਬੁੱਕ ਕਰਕੇ ਚਲੇ ਜਾਂਦੇ ਆ।
ਅਠਾਰਾਂ ਜ਼ੀਰੋ ਸਤਵੰਜਾ ਜੀ,
ਹੂੰ।
ਤੇ ਇਸ ਕਰਕੇ ਅ- ਇੱਕ ਦਿਨ ਅੱਗੇ ਵੀ ਇਹਨਾਂ ਨੇ ਉਸ ਉਹਨੂੰ ਰੋਕਿਆ ਸੀਗਾ ਤੇ ਉਦੋਂ ਮੈਂ ਚਲਾਨ ਕਰਤਾ ਸੀ।
ਅਠਾਰਾਂ ਜ਼ੀਰੋ ਸਤਵੰਜਾ। ਉੱਪਰਲਾ ਹੈਗਾ ਜੀ ਚੁਰਾਨਵੇਂ ਛੇ ਚੁਤਾਲੀ
ਅੱਜ ਵੀ ਇਹਨਾਂ ਨੇ ਇੱਕ ਉਹਨੂੰ ਫੜਿਆ ਤੇ ਉਹਦਾ ਵੀ ਮੈਂ ਹੁਣ ਚਲਾਨ ਕਰ।
ਇਹ ਜ਼ਿਆਦਾਤਰ ਪ- ਸਰਕਾਰੀ ਮੁਲਾਜ਼ਮ ਹੀ ਨੇ ਜਿਹਦੇ ਇਹ ਜਿਹੜਾ ਹੁਣ ਤੁਸੀਂ ਚਲਾਨ ਕੀਤਾ, ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ।
ਸੱਤਰ ਨੌ ਸੌ ਇਕਾਨਵੇਂ। ਇਹ ਕਿਹਦਾ ਨੰਬਰ ਹੈ?
ਫਿਰ ਉਹ ਗਲਤ ਗੱਲ ਹੈ, ਉਹਨੇ ਗਲਤ
ਗਲਤ ਗੱਲ।
ਦੋ ਉਹਦਾ ਨੰਬਰ ਹੈ ਨਾ।
ਕੰਮ ਕੀਤਾ, ਮੈਂ ਚਲਾਨ ਕਰਤਾ ਉਹਦਾ, ਤੁਹਾਡੇ ਸਾਹਮਣੇ ਹੀ ਕਰਤਾ ਨਾ।
ਕੀ ਚਲਾਨ ਕੀ ਕੀਤਾ ਤੁਸੀਂ? ਟੈਕਸ ਦਾ ਕੀ?
ਮੈਂ ਉਹਦਾ ਪ- ਕਰਤਾ ਵੀ ਪ੍ਰਾਈਵੇਟ ਗੱਡੀ ਹੈ, ਟੈਕਸੀ ਯੂਜ਼ ਕਰਦਾ ਹੈ, ਉਹਦਾ ਚਲਾਨ ਕਰਤਾ ਵਿਦਆਊਟ ਪਰਮਿਟ।
ਹੂੰ ਠੀਕ ਠੀਕ ਹੈ। ਚਲਾਨ ਕਰ ਹੈ, ਗਲਤ ਹੈ।
ਹਾਂ, ਰੋਂਗ ਹੈ।
ਸਰਕਾਰ ਟੈਕਸ ਚੋਰੀ ਕਰ ਰਿਹਾ ਹੈ,
ਜਿਹੜਾ ਬੰਦਾ ਗਲਤ ਕੰਮ ਕਰੂਗਾ ਉਹਨੂੰ ਆਪਾਂ ਜਿੱਦਾਂ ਦਾ ਵੀ ਉਹ ਕਰੂਗਾ ਉਹ ਕੰਮ, ਉੱਦਾਂ ਦੀ ਉਹਨੂੰ ਸਜ਼ਾ ਮਿਲੂਗੀ।
ਨਹੀਂ ਬਖਸ਼ਾ ਜਾਏਗਾ।